ਤੁਹਾਡਾ ਨਾਮ ਕੀ ਹੈ ਬਾਪੂ ਜੀ, ਕਿਹੜੇ ਪਿੰਡ ਤੋਂ?
ਮੇਰਾ ਨਾਮ ਸਰਦਾਰ ਬਲਵਿੰਦਰ ਸਿੰਘ ਸੂਬੇਦਾਰ, ਰਿਟਾਇਰ ਆਰਮੀ।
ਬਾਪੂ ਜੀ, ਤੁਹਾਡੇ ਬੇਟੇ ਦੇ ਖਿਲਾਫ ਇੱਕ ਮਾਮਲਾ ਦਰਜ ਹੋਇਆ ਜੀ ਕਿ 85 ਕਿਲੋ ਹੈਰੋਇਨ ਦਾ ਦੱਸਿਆ ਜਾ ਰਿਹਾ ਹੈ। ਉਹਦੇ ਬਾਰੇ ਕੀ ਤੁਹਾਨੂੰ ਪਤਾ ਲੱਗਾ ਹੈ?
ਸਾਨੂੰ ਕੁਛ ਨਹੀਂ ਪਤਾ ਲੱਗਾ। ਸਾਨੂੰ ਤੇ ਕੱਲ ਜਦੋਂ ਉਹਨਾਂ ਆਣ ਕੇ ਫੜੀ ਹੈ ਨਾ, ਉਹ ਮਸ਼ੀਨ ਦੇ ਵਿੱਚ ਕਿਤੇ ਰੱਖੀ। ਸਾਨੂੰ ਨਹੀਂ ਗਾ ਪਤਾ ਕਿੱਥੇ ਰੱਖੀ ਹੈ, ਕਿੱਥੇ ਨਹੀਂ। ਉਹਨਾਂ ਆਪ ਉਹ ਮੁੰਡੇ ਨੇ ਦੱਸਿਆ ਤੇ ਉੱਥੋਂ ਆਣ ਕੇ ਪੁਲਿਸ ਨੇ ਆਪ ਕੱਢੀ ਹੈ। 24 ਕਿਲੋ ਉਹਨਾਂ ਨੇ ਮੈਨੂੰ ਗਿਣਤੀ ਕਰਾਈ, ਬਾਪੂ 24 ਕਿਲੋ ਇੱਥੋਂ ਤੁਹਾਡੇ ਘਰੋਂ ਨਿਕਲੀ ਆ ਤੇ 5 ਕਿਲੋ ਆਹ ਉਹਦੇ ਕੋਲ ਉੱਥੋਂ ਫੜੀ ਆ, ਜਿੱਥੇ ਕਿਤੇ ਪਤਾ ਨਹੀਂ ਫੜਿਆ ਗਿਆ ਜਿੱਥੇ। 5 ਕਿਲੋ ਉਹਨੇ ਉੱਥੋਂ ਫੜੀ ਅਸੀਂ, 24 ਕਿਲੋ ਇੱਥੋਂ ਘਰੋਂ ਲੈ ਕੇ ਗਏ ਨੇ। ਇੱਥੋਂ ਉਹਨਾਂ ਨੇ ਪਤਾ ਲੱਗਾ ਵੀ 40 ਕਿਲੋ ਪਾਤੀ ਆ। ਗਲਤ ਕੰਮ ਆ ਨਾ ਪੁਲਿਸ ਵਾਲਿਆਂ ਦਾ ਵੀ, ਜਿੱਥੋਂ ਫੜੀ ਆ ਉਹ ਪੁਲਿਸ ਵਾਲੇ ਉੱਥੋਂ ਪਾਉਂਦੇ ਉਹਦੇ ਉਹਨਾਂ ਦੇ ਉੱਤੇ। ਜਿਹੜੀ ਹੋਰ ਫੜੀ ਆ ਲਿਆ ਫੜ ਕੇ ਲਿਆ ਕੇ ਇੱਥੇ ਲਿਆ ਕੇ ਤੇ 40 ਕਿਲੋ ਕਰਤੀ ਆ। ਫਿਰ 40 ਕਿਲੋ ਉਹਨਾਂ ਨੇ ਹੋਰ ਕਿਸੇ ਨੂੰ ਲਿਖਾਤੀ ਤੇ 5 ਕਿਲੋ ਉਹ ਜਿਹੜੀ ਮੁੰਡੇ ਕੋ ਫੜੀ, ਇਹਨਾਂ 85 ਕਿਲੋ ਟੋਟਲ ਕਰਤੀ।
ਬਾਬਾ ਜੀ, ਆਖਰੀ ਵਾਰ ਜਦੋਂ ਮੁੰਡਾ ਗਿਆ ਸੀ ਘਰੋਂ, ਤੁਹਾਨੂੰ ਕੀ ਕਹਿ ਕੇ ਗਿਆ ਸੀ, ਕੀ ਗੱਲਬਾਤ ਹੋਈ?
ਕੱਖ ਨਹੀਂ ਕਹਿ ਗਿਆ, ਸਵੇਰੇ ਨਿਕਲ ਗਿਆ ਬਸ। ਨਾ ਚਾਹ ਪੀ ਗਿਆ, ਨਾ ਕੋਈ ਰੋਟੀ ਪਾਣੀ ਨਹੀਂ ਖਾ ਗਿਆ, ਨਿਕਲ ਗਿਆ।
ਘਰ 'ਚ ਕੌਣ ਕੌਣ ਹੈ ਤੇ?
ਘਰ 'ਚ ਮੈਂ ਆ, ਮੇਰੇ ਘਰ ਦੀ ਆ, ਇਹ ਪੁੱਤਰਾ ਹੈ, ਇਹ ਨੂੰਹ ਆ, ਇਹ ਕੋ ਸੀਗਾ।
ਕਿੰਨੀ ਉਮਰ ਹੈ ਜੋਤੀ ਦੀ?
ਜੋਤੀ ਦੀ ਉਮਰ 99 ਦਾ ਜਨਮ ਆ ਹੋਇਆ।
ਇਸ ਤੋਂ ਪਹਿਲੇ ਕੀ ਕਰਦੇ ਸੀਗੇ?
ਇਸ ਤੋਂ ਪਹਿਲੇ ਘਰ ਹੀ ਇੱਥੇ ਪਹਿਲੇ ਤੇ ਕਰਦਾ ਸੀਗਾ, ਮੁੜ ਕੇ ਮੈਂ ਇਹਨੂੰ ਡੀ ਫਾਰਮੇਸੀ ਕਰਾਈ, ਪੜ੍ਹਾਈ ਬੀਏ 'ਚ ਦਾਖਲ ਕਰਾਇਆ, ਬੀਏ 'ਚ ਫੇਲ ਹੋ ਗਿਆ। ਖਾਲਸਾ ਕਾਲਜ ਪੜ੍ਹਦਾ ਰਿਹਾ, ਉੱਥੇ ਇਹਨੇ ਬੇੜਾ ਗਰਕ ਹੋਇਆ ਦਾ ਖਾਲਸਾ ਕਾਲਜ।
ਆਪ ਵੀ ਨਸ਼ੇ ਕਰਦਾ ਰਿਹਾ?
ਆਪ ਇੰਨਾ ਨਸ਼ਾ ਕਰਦਾ ਰਿਹਾ, ਕੋਈ ਹਿਸਾਬ ਹੀ ਨਹੀਂ।
ਨਸ਼ਾ ਚਿੱਟੇ ਦਾ ਹੀ ਕਰਦਾ ਸੀ?
ਹਾਂਜੀ।
ਕਿਹੜਾ ਨਸ਼ਾ ਕਰਦਾ?
ਪਤਾ ਨਹੀਂ ਸਾਨੂੰ, ਸਮੈਕ ਪੀਂਦਾ ਸੀ ਕਿ ਚਿੱਟਾ ਖਾਂਦਾ, ਸਾਨੂੰ ਨਹੀਂ ਇੰਨੀ ਗੱਲ ਦਾ ਪਤਾ। ਆਣ ਕੇ ਤੇ ਉੱਥੇ ਲੰਮਾ ਪੈ ਜਾਂਦਾ ਸੀ ਉਹ ਸ਼ੈੱਡ ਥੱਲੇ।
ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਹੋ, ਇਹ ਸਾਰਾ ਮਾਮਲਾ ਜਿਹੜਾ ਦਰਜ ਹੋਇਆ?
ਅਸੀਂ ਵੀ ਅਪੀਲ ਇਹ ਕਰਦੇ ਹਾਂ ਵੀ ਜੋ ਸਾਡੇ ਘਰੋਂ ਫੜਿਆ ਗਿਆ ਉਹ ਓਨਾ ਹੀ ਸਮਾਨ ਉੱਤੇ ਪਾਇਆ ਜਾਏ।
ਕਿੰਨਾ ਫੜਿਆ ਗਿਆ ਸੀਗਾ?
24 ਕਿਲੋ ਇੱਥੋਂ ਫੜੀ ਗਈ ਤੇ 5 ਕਿਲੋ ਉਹਦੇ ਕੋਲ ਉੱਥੋਂ ਫੜੀ ਗਿਆ। ਬਾਕੀ ਇਹ 40 ਕਿਲੋ ਬਣਾਉਣ ਦੇ ਵੀ ਘਰੋਂ ਫੜੀ ਗਈ, ਇਹ 40 ਕਿਲੋ ਨਹੀਂ ਫੜੀ।
ਲੱਗਦਾ ਕਿ ਕੋਈ ਹੋਰ ਵੀ ਕੋਈ ਨਾਲ ਹੋ ਸਕਦਾ ਵਾ ਤੁਹਾਡੇ ਮੁੰਡੇ ਦੇ?
ਨਾ ਕੋਈ ਇੱਥੋਂ ਸਾਡੇ ਪਿੰਡੋਂ ਨਹੀਂ, ਬਾਹਰੋਂ ਅਸੀਂ ਕਹਿ ਨਹੀਂ ਸਕਦੇ ਕੋਈ ਮੁੰਡਾ ਹੋਵੇ।
ਠੀਕ।
ਸਾਨੂੰ ਕੋਈ ਪਤਾ ਨਹੀਂ ਵੀ ਇਹ ਕੀ ਕਰਦਾ ਤੇ ਕੀ ਕਮਾਉਂਦਾ। ਸਾਨੂੰ ਇੱਕ ਨਵੇਂ ਪੈਸੇ ਦਾ ਕਿਤੇ ਇਹ ਉਪਲਾ ਹਸਪਤਾਲ 6 ਸਾਲ ਲੱਗਾ ਰਿਹਾ, 22,000 ਰੁਪਇਆ ਤਨਖਾਹ ਲੈਂਦਾ ਸੀ, ਸਭ ਖਾਈ ਜਾਂਦਾ ਸੀ, ਇੱਕ ਨਵਾਂ ਪੈਸਾ ਨਹੀਂ ਦਿੰਦਾ। 6 ਸਾਲ ਮਹੀਨੇ ਦੀ ਵੀ 22,000 ਰੁਪਏ ਤਨਖਾਹ, ਪੁੱਤ ਦੇ ਪਿਓ ਦੇ ਹੱਥ ਦੇ ਕੱਖ ਨਹੀਂ। ਹੁਣ ਬਜ਼ੁਰਗ ਹੋਏ ਅਸੀਂ, ਨਾ ਮੈਂ ਕਹੇ ਜੋਗਾ, ਨਾ ਮੇਰੇ ਘਰ ਦੀ ਜੋਗੀ ਹੈ ਤੇ ਨਾ ਹੀ ਉਹ ਕਹੇ ਜੋਗੀ। ਹੁਣ ਨਾ ਅਸੀਂ ਡੰਗਰ ਸਾਂਭ ਸਕਦੇ ਹਾਂ, ਨਾ ਅਸੀਂ ਪੈਲੀ ਵਾਹ ਸਕਦੇ ਹਾਂ, ਥੋੜੀ ਜਿਹੀ ਰਹਿ ਗਈ ਆ। ਝੂਠ ਨਹੀਂ ਮਾਰਦੇ, 1.5 ਕਿੱਲਾ ਥਾਂ 1.75 ਕਿੱਲੇ ਵੇਚ ਤੇ ਆਏ।
ਤੇ ਵੇਚ ਕੇ ਆ ਸਮਾਨ ਸੈੱਟ ਕੀਤਾ ਸਾਰਾ, ਇਹਨੂੰ ਮੈਂ ਕੰਮ ਕਰਕੇ ਦਿੱਤਾ, ਪੜ੍ਹਾਇਆ ਵੀ, ਬੀਏ ਜੋ ਫੇਲ ਹੋ ਗਿਆ, ਮੁੜ ਕੇ ਪੁੱਠਿਆਂ ਕੰਮਾਂ 'ਚ ਪੈ ਗਿਆ, ਗਲਤ 'ਚ ਪੈ ਗਿਆ।
ਨਸ਼ਿਆਂ ਦੀ ਲੱਤ ਕਰਕੇ ਇਦਾਂ ਪੈ ਗਿਆ ਇਹ?
ਹਾਂਜੀ ਹਾਂਜੀ।
ਠੀਕ ਹੈ।
ਲਾਂਭੇ ਉਹ ਨਸ਼ੇ ਮੁੰਡੇ ਵੀ ਬੜੇ ਇਹਦੇ ਯਾਰ ਦੋਸਤ ਜਿਹੜੇ ਇਹ ਸਮੈਕ ਪੈਂਦੇ ਆ ਇਹਦੇ ਨਾਲ, ਉਹ ਉਹਨਾਂ ਨੂੰ ਉਹਨੂੰ ਪਤਾ ਹੋਊ, ਹੁਣ ਸਾਨੂੰ ਉਹਨਾਂ ਦੇ ਨਾਂ ਦਾ ਨਹੀਂ ਪਤਾ।
ਠੀਕ ਹੈ।
ਠੀਕ ਆ ਬਾਈ।